ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਤੁਹਾਡੇ ਵਾਸਤੇ ਚੁੰਨੀਆਂ ਲੈ ਕੇ ਆਏ ਹਾਂ। ਬਹੁਤ ਸੋਹਣਾ ਮਾਲ ਹੈ ਚੁੰਨੀਆਂ ਦਾ, ਪੂਰੀ ਢਾਈ ਮੀਟਰ ਦੀ ਆਰਕੰਡੀ ਦੀ ਚੁੰਨੀ ਹੈ, ਬਹੁਤ ਫਾਇਦੇ ਚ ਲਾਵਾਂਗੇ।
ਢਾਈ ਮੀਟਰ ਕੱਟ ਪੂਰੀ।
ਆਹ ਲਓ, ਦਿਖਾਓ ਜੀ ਬਿੱਟੂ ਡਿਜ਼ਾਈਨ ਬਈ।
ਨਵੇਂ ਨਵੇਂ ਡਿਜ਼ਾਈਨ ਹੋਣਗੇ ਬਿਲਕੁਲ ਨਿਊ
ਆਪਣੇ ਨਾਲ ਬਿੱਟੂ ਅੱਜ। ਆਹ ਲਓ, ਪੂਰੀ ਟੌਪ ਦੀ ਚੁੰਨੀ ਆਈ ਹੈਗੀ। ਚੁੰਨੀਆਂ ਦਾ ਮਾਲ ਬਹੁਤ ਜ਼ਿਆਦਾ, ਪੂਰੀ ਕੁਆਂਟੀਟੀ ਦੇ ਵਿੱਚ ਮਾਲ ਆ ਚੁੱਕਿਆ ਜੀ। ਆਹ ਲਓ, ਜਿਹਨੂੰ ਜਿਹਨੂੰ ਮਾਲ ਚਾਹੀਦਾ ਹੈਗਾ ਤੋਂ ਪਹੁੰਚੋ ਦੁਕਾਨ ਤੇ। ਜੇ ਕਿਸੇ ਨੇ ਮੰਗਵਾਉਣਾ ਤਾਂ ਸਾਥੋਂ ਮੰਗਵਾ ਵੀ ਸਕਦਾ ਹੈ। ਸਿਰਫ ਸੌ ਰੁਪਏ ਦੇ ਵਿੱਚ ਦੁਪੱਟਾ ਆਰਕੰਡੀ ਦਾ। ਆਹ ਲਓ, ਆਹ ਦੇਖੋ ਜੀ, ਪੂਰੇ ਸੋਹਣੇ ਡਿਜ਼ਾਈਨ ਦਿਖਾ ਦਿਆ ਕਰੂ ਜੀ ਮਾੜਾ ਜਿਹਾ। ਆਹ ਲਓ, ਪੂਰੀ ਢਾਈ ਮੀਟਰ ਦੀ ਕੱਟ ਹੋਊਗੀ, ਫਰੈਸ਼ ਦੁਪੱਟੇ ਹੋਣਗੇ ਸਾਰੇ। ਆਹ ਲਓ, ਆਹ ਦਿਖਾਓ ਜੀ, ਪੂਰਾ ਟੌਪ ਕਲਾਸ ਦੁਪੱਟਾ, ਸਾਰੇ ਨਵੇਂ ਡਿਜ਼ਾਈਨ ਆਏ ਨੇ, ਫਰੈਸ਼ ਮਾਲ ਹੋਊਗਾ, ਪੂਰੀ ਢਾਈ ਮੀਟਰ ਕੱਟ।
ਨਿਊ ਡਿਜ਼ਾਈਨ ਬਿਲਕੁਲ।
ਦੇਖੋ ਜੀ, ਸੌ ਰੁਪਏ ਦੇ ਵਿੱਚ ਸਿਰਫ ਡੇਢ ਸੌ ਦੋ ਸੌ ਰੁਪਏ ਵਾਲਾ ਵਿਕਣ ਵਾਲਾ ਦੁਪੱਟਾ ਸਿਰਫ ਸੌ ਰੁਪਏ ਦੇ ਵਿੱਚ ਮੇਲਾ ਲਾਤਾ ਦੁਪੱਟਿਆਂ ਦਾ।
ਸਿਰਫ ਸੌ ਰੁਪਏ ਦੀ, ਸੌ ਰੁਪਏ ਦਾ ਮੇਲਾ ਵੀਰੇ, ਸੌ ਰੁਪਏ ਦਾ ਮੇਲਾ। ਲਓ ਲਓ ਦੁਪੱਟੇ, ਦੁਪੱਟੇ ਹੀ ਦੁਪੱਟੇ,
ਆਹ ਲਓ ਜੀ, ਦੁਪੱਟੇ ਚੱਕੋ ਜੀ। ਆਹ ਲਓ, ਚੱਕੋ।
ਚੱਕੋ ਚੱਕੋ,
ਜਿਹੜੇ ਕਹਿੰਦੇ ਸੀ ਮਾਲ ਨਹੀਂ ਨਾ ਪੂਰਾ ਹੁੰਦਾ ਉੱਥੋਂ ਦੁਪੱਟਿਆਂ ਦਾ, ਆਹ ਚੱਕੋ, ਲਾਤਾ ਮੇਲਾ, ਲੁੱਟ ਲਓ।
ਲਾ ਲਓ ਭਾਰੀ ਮਾਤਰਾ ਚ।
ਓਕੇ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਕੱਟ ਦੇ ਬਈ।